ਜੋ ਬ੍ਰਿਟਿਸ਼ ਕੋਲੰਬੀਆ ਦੇ ਟੰਬਲਰ ਰਿਜ ਭਾਈਚਾਰੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਵਾਪਰਿਆ ਹੈ, ਬੇਹੱਦ ਭਿਆਨਕ ਮਾਮਲਾ, ਜਿਸ ਦੇ ਵਿੱਚ ਹੁਣ ਤੱਕ 10 ਜਣਿਆਂ ਦੀ ਮੌਤ ਦੇ ਬਾਰੇ ਪੁਸ਼ਟੀ ਹੋਈ ਹੈ। ਜੋ ਗੋਲੀਆਂ ਚਲਾਉਣ ਵਾਲਾ ਹੈ, ਉਸ ਦੀ ਵੀ ਮੌਤ ਹੋ ਚੁੱਕੀ ਹੈ, ਇਹ ਵੀ ਪੁਸ਼ਟੀ ਕਰ ਦਿੱਤੀ ਗਈ ਹੈ ਤੇ 25 ਤੋਂ ਵੱਧ ਹੋਰ ਜ਼ਖਮੀ ਨੇ, ਇਹ ਵੀ ਦੱਸਿਆ ਗਿਆ ਹੈ। ਜਿਸ ਦੇ ਬਾਰੇ ਪੁਲਿਸ ਵਾਲਿਆਂ ਨੇ ਜਦੋਂ ਜਾਣਕਾਰੀ ਦਿੱਤੀ, ਉਹਨਾਂ ਦਾ ਕਹਿਣਾ ਹੈ ਕਿ ਗੋਲੀਆਂ ਚਲਾਉਣ ਵਾਲੇ ਦੀ ਪਛਾਣ ਤਾਂ ਕਰ ਲਈ ਗਈ ਹੈ, ਜਿਸ ਨੂੰ ਕਿ ਮ੍ਰਿਤਕ ਪਾਇਆ ਗਿਆ ਸਕੂਲ ਦੇ ਵਿੱਚ, ਤੇ ਇਸ ਦੌਰਾਨ ਇਹ ਪਤਾ ਕਰਨ ਦੇ ਵਾਸਤੇ ਸੰਘਰਸ਼ ਕੀਤਾ ਜਾ ਰਿਹਾ ਹੈ ਕਿ ਆਖਿਰ ਉਸਨੇ ਇਹ ਗੋਲੀਆਂ ਚਲਾਈਆਂ ਕਿਉਂ, ਜੋ ਕਿ ਕੈਨੇਡਾ ਦੇ ਇਤਿਹਾਸ ਵਿੱਚ ਸਭ ਤੋਂ ਦਰਦਨਾਕ ਮਾਮਲਿਆਂ ਵਿੱਚੋਂ ਇੱਕ ਇਹ ਬਣ ਚੁੱਕਿਆ ਹੈ। ਇਸ ਮੌਕੇ ਸਕੂਲੀ ਵਿਦਿਆਰਥੀਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਨੂੰ ਸਕੂਲ ਦੇ ਵਿੱਚ ਦਰਵਾਜ਼ੇ ਬੰਦ ਕਰਕੇ ਬੈਰੀਕੇਡ ਲਾ ਦਿੱਤਾ ਗਿਆ ਸੀ, 2 ਘੰਟੇ ਤੱਕ ਉੱਥੇ ਰੱਖਿਆ ਗਿਆ ਬੰਦ, ਤੇ ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਆ ਕੇ ਉਹਨਾਂ ਨੂੰ ਬਚਾਇਆ ਤੇ ਸਕੂਲ ਤੋਂ ਬਾਹਰ ਕੱਢਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਅੱਜ ਕੈਨੇਡਾ ਭਰ ਵਿੱਚ ਸਰਕਾਰੀ ਇਮਾਰਤਾਂ ਦੇ ਉੱਤੇ ਲੱਗੇ ਕੈਨੇਡਾ ਦੇ ਝੰਡੇ ਨੀਵੇਂ ਕੀਤੇ ਜਾਣਗੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਜਿਨ੍ਹਾਂ ਦੀ ਜਾਨ ਗਈ ਹੈ ਇਸ ਮਾਮਲੇ 'ਚ। ਨਾ ਸਿਰਫ ਇਹ, ਸਗੋਂ ਕਿੰਗ ਚਾਰਲਸ ਦੇ ਵੱਲੋਂ ਵੀ ਇਸ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਟੰਬਲਰ ਰਿਜ ਭਾਈਚਾਰੇ ਵਿੱਚ ਵਾਪਰਿਆ ਇਹ ਮਾਮਲਾ, ਜਿਸ ਬਾਰੇ ਹੁਣ ਤੁਹਾਨੂੰ ਦੱਸਾਂਗੇ ਕਿ ਆਖਿਰ ਕਿੰਨੇ ਵਜੇ ਤੇ ਕਿਵੇਂ ਇਹ ਵਾਪਰਿਆ ਹੈ। ਦਰਅਸਲ ਮੰਗਲਵਾਰ ਦੀ ਦੁਪਹਿਰ ਨੂੰ 1:20 ਦੇ ਨੇੜੇ ਦਾ ਸਮਾਂ ਸੀ, ਜਦੋਂ ਉੱਥੇ ਦੇ ਵਸਨੀਕ ਨੇ ਜੋ ਟੰਬਲਰ ਰਿਜ ਭਾਈਚਾਰੇ ਵਿੱਚ, ਉਹਨਾਂ ਨੂੰ ਅਲਰਟ ਦਿੱਤਾ ਗਿਆ ਪੁਲਿਸ ਦੇ ਵੱਲੋਂ ਕਿ ਇੱਕ ਐਕਟਿਵ ਸ਼ੂਟਰ ਹੈ ਉਸ ਖੇਤਰ ਵਿੱਚ ਤੇ ਆਪਣੇ ਆਪ ਨੂੰ ਜਿੱਥੇ ਮੌਜੂਦ ਹੋ ਉੱਥੇ ਹੀ ਅੰਦਰ ਬੰਦ ਕਰ ਲਵੋ। ਤੇ ਇਸ ਦੌਰਾਨ ਦੱਸਿਆ ਗਿਆ ਕਿ ਵਸਨੀਕਾਂ ਨੇ ਆਪਣੇ ਆਪ ਨੂੰ ਜਿਵੇਂ ਅੰਦਰ ਬੰਦ ਕਰ ਲਿਆ ਤੇ ਉਹਨਾਂ ਨੂੰ ਅਲਰਟ ਦਿੱਤਾ ਗਿਆ ਸੀ, ਜੋ ਅਲਰਟ ਤਾਂ 1:20 ਦੇ ਉੱਤੇ ਦੁਪਹਿਰ ਨੂੰ ਜਾਰੀ ਕੀਤਾ ਗਿਆ ਸੀ, ਜਿਸ ਨੂੰ ਕਿ ਸ਼ਾਮ ਨੂੰ 5:45 ਉੱਤੇ ਫਿਰ ਰੱਦ ਕੀਤਾ ਗਿਆ। ਤੇ ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਜਾਣਕਾਰੀ ਦਿੱਤੀ ਕਿ 6 ਜਣਿਆਂ ਦੀ ਜਾਨ ਚਲੀ ਗਈ ਜੋ ਕਿ ਟੰਬਲਰ ਰਿਜ ਸੈਕੰਡਰੀ ਸਕੂਲ ਦੇ ਵਿੱਚ ਉਸ ਸਮੇਂ ਮੌਜੂਦ ਸਨ। ਇੱਕ ਸੱਤਵਾਂ ਮ੍ਰਿਤਕ, ਜਿਸ ਨੂੰ ਕਿ ਹਸਪਤਾਲ ਲਿਜਾਇਆ ਜਾ ਰਿਹਾ ਸੀ, ਰਾਹ ਵਿੱਚ ਉਸਨੇ ਦਮ ਤੋੜ ਦਿੱਤਾ ਤੇ 2 ਜਣੇ ਹੋਰ ਮ੍ਰਿਤਕ ਪਾਏ ਗਏ ਇੱਕ ਘਰ ਦੇ ਵਿੱਚ, ਜੋ ਸਕੂਲ ਵਿੱਚ ਚੱਲੀਆਂ ਗੋਲੀਆਂ ਦੇ ਮਾਮਲੇ ਦੇ ਨਾਲ ਹੀ ਸੰਬੰਧਿਤ ਦੱਸਿਆ ਗਿਆ। ਤੇ ਇਸ ਦੇ ਨਾਲ ਹੀ ਪੁਲਿਸ ਨੇ ਕਿਹਾ ਕਿ ਗੋਲੀਆਂ ਚਲਾਉਣ ਵਾਲੇ ਦੀ ਵੀ ਜਾਨ ਗਈ ਹੈ ਤੇ ਜਿਸ ਸਮੇਤ 10 ਜਣੇ ਕੁੱਲ ਜਿਨ੍ਹਾਂ ਦੀ ਮੌਤ ਹੋਈ ਹੈ। ਤੇ ਇਸ ਤਰ੍ਹਾਂ ਦੱਸਿਆ ਗਿਆ ਕਿ ਜੋ ਸ਼ੱਕੀ ਹੈ ਉਸਨੇ ਖੁਦ ਨੂੰ ਆਪ ਗੋਲੀ ਮਾਰੀ ਹੈ। ਬੇਸ਼ੱਕ ਪੁਲਿਸ ਵਾਲਿਆਂ ਨੇ ਹਜੇ ਤੱਕ ਗੋਲੀਆਂ ਚਲਾਉਣ ਵਾਲੇ ਦੀ ਪਛਾਣ ਨੂੰ ਜਨਤਕ ਨਹੀਂ ਕੀਤਾ ਤੇ ਨਾ ਹੀ ਕਿਸੇ ਮ੍ਰਿਤਕ ਦੀ ਪਛਾਣ ਨੂੰ ਜਨਤਕ ਕੀਤਾ ਗਿਆ ਹੈ ਹਜੇ, ਪਰ ਇਹ ਜ਼ਰੂਰ ਹੈ ਕਿ ਜਦੋਂ ਗੋਲੀਆਂ ਚੱਲੀਆਂ ਸਨ, ਅਲਰਟ ਜਾਰੀ ਕੀਤਾ ਗਿਆ ਸੀ, ਉਸ ਸਮੇਂ ਇਹ ਦੱਸਿਆ ਗਿਆ ਸੀ ਕਿ ਸ਼ੱਕੀ ਇੱਕ ਲੜਕੀ ਹੈ ਜਿਸ ਨੇ ਡਰੈਸ ਪਾਈ ਹੋਈ ਹੈ ਤੇ ਉਸ ਦੇ ਭੂਰੇ ਵਾਲ ਨੇ, ਜਿਸ ਦੀ ਕੋਈ ਹੋਰ ਪਛਾਣ ਹਜੇ ਤੱਕ ਜਨਤਕ ਨਹੀਂ ਕੀਤੀ ਗਈ। ਜੋ ਇਸ ਸਮੇਂ ਜ਼ਖਮੀ ਨੇ, ਉਹਨਾਂ ਦੇ ਵਿੱਚੋਂ 2 ਨੂੰ ਤਾਂ ਏਅਰਲਿਫਟ ਕਰਕੇ ਹਸਪਤਾਲ ਪਹੁੰਚਾਉਣਾ ਪਿਆ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਹਜੇ ਵੀ ਬਹੁਤ ਗੰਭੀਰ ਬਣੀ ਹੋਈ ਹੈ, ਜਿਸ ਦੀ ਕਿ ਜਾਨ ਹਜੇ ਵੀ ਖਤਰੇ ਵਿੱਚ ਹੈ, ਤੇ ਇੱਕ ਦੀ ਹਾਲਤ ਗੰਭੀਰ ਤਾਂ ਹੈ ਪਰ ਖਤਰੇ ਤੋਂ ਬਾਹਰ ਹੈ। ਕੈਨੇਡਾ ਭਰ ਵਿੱਚ ਇਸ ਮਾਮਲੇ ਉੱਤੇ ਇਸ ਸਮੇਂ ਅਫਸੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਜੋ ਕਿ ਬੇਹੱਦ ਗੰਭੀਰ ਮਾਮਲਾ ਵਾਪਰਿਆ ਹੈ ਤੇ ਇਸ ਦੇ ਉੱਤੇ ਲੋਕਾਂ ਵੱਲੋਂ ਹੋਰ ਜਵਾਬ ਦੀ ਮੰਗ ਕੀਤੀ ਜਾ ਰਹੀ ਹੈ ਕਿ ਆਖਿਰ ਕਿਵੇਂ ਤੇ ਕਿਉਂ ਇਹ ਹੋਇਆ।
ਕੈਨੇਡਾ ਦੀ ਪਾਰਲੀਮੈਂਟ ਦਾ ਸੈਸ਼ਨ ਵੀ ਅੱਜ ਦੇ ਵਾਸਤੇ ਰੱਦ ਕਰ ਦਿੱਤਾ ਗਿਆ, ਜਿੱਥੇ ਕਿ ਦੁਪਹਿਰ ਨੂੰ 2 ਵਜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਇੱਕ ਬਿਆਨ ਜਾਰੀ ਕਰਨਗੇ ਅਧਿਕਾਰਤ ਤੌਰ ਦੇ ਉੱਤੇ ਹਾਊਸ ਦੇ ਵਿੱਚ ਹੀ, ਤੇ ਉਸ ਤੋਂ ਬਾਅਦ ਹੋਰ ਲੀਡਰਾਂ ਦੇ ਵੱਲੋਂ ਆਪੋ ਆਪਣੇ ਪੱਧਰ ਦੇ ਉੱਤੇ ਸਟੇਟਮੈਂਟਸ ਦਿੱਤੀਆਂ ਜਾਣਗੀਆਂ, ਜਿਨ੍ਹਾਂ ਵੱਲੋਂ ਇਸ ਮਾਮਲੇ ਦੇ ਉੱਤੇ ਹੀ ਅਫਸੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਟੰਬਲਰ ਰਿਜ ਪੇਰੈਂਟ ਐਡਵਾਈਜ਼ਰੀ ਕੌਂਸਲ ਦੇ ਵੱਲੋਂ ਇਸ ਸਮੇਂ ਇੱਕ ਅਧਿਕਾਰਤ ਤੌਰ ਦੇ ਉੱਤੇ ਫੰਡਰੇਜ਼ਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ ਉਹਨਾਂ ਪਰਿਵਾਰਾਂ ਨੂੰ ਸਹਿਯੋਗ ਦੇਣ ਵਾਸਤੇ ਜਿਹੜੇ ਕਿ ਇਸ ਗੰਭੀਰ ਮਾਮਲੇ ਨਾਲ ਪ੍ਰਭਾਵਿਤ ਹੋਏ ਨੇ, ਕਿ ਮਾਨਸਿਕ ਪੱਧਰ ਦੇ ਉੱਤੇ ਉਹਨਾਂ ਨੂੰ ਮਦਦ ਕਰਨ ਵਾਸਤੇ ਤੇ ਨਾਲ ਹੀ ਸਿਹਤ ਪੱਖੋਂ ਸਪੋਰਟ ਦੇ ਵਾਸਤੇ ਤੇ ਨਾਲ ਹੀ ਜੋ ਆਖਰੀ ਰਸਮਾਂ ਅਦਾ ਕੀਤੀਆਂ ਜਾਣੀਆਂ ਨੇ ਮ੍ਰਿਤਕਾਂ ਦੀਆਂ, ਉਸ ਖਰਚੇ ਨੂੰ ਚੁੱਕਣ ਵਾਸਤੇ ਇਹ ਫੰਡਰੇਜ਼ਰ ਸ਼ੁਰੂ ਕਰ ਦਿੱਤਾ ਗਿਆ ਹੈ। ਸੋਸ਼ਲ ਮੀਡੀਆ ਦੇ ਉੱਤੇ ਕੁਝ ਜਾਣਕਾਰੀ ਇਸ ਸਮੇਂ ਤੱਕ ਸਾਂਝੀ ਕੀਤੀ ਜਾ ਰਹੀ ਹੈ, ਜਿਸ ਦੇ ਬਾਰੇ ਪੁਲਿਸ ਨੇ ਅਧਿਕਾਰਤ ਤੌਰ ਦੇ ਉੱਤੇ ਹਜੇ ਪੁਸ਼ਟੀ ਨਹੀਂ ਕੀਤੀ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਇੱਕ 18 ਸਾਲਾ ਜੈਸੀ ਸਟਰੈਂਗ, ਜੋ ਕਿ ਟਰਾਂਸ ਸੀ, ਯਾਨੀ ਕਿ ਉਸਨੇ ਆਪਣਾ ਜੈਂਡਰ ਬਦਲ ਲਿਆ ਸੀ ਕਿ ਉਹ ਲੜਕੀ ਬਣ ਗਿਆ ਸੀ ਤੇ ਪਹਿਲਾਂ 15 ਸਾਲ ਦੀ ਉਮਰ ਵਿੱਚ ਉਸਨੇ ਆਪਣਾ ਜੈਂਡਰ ਬਦਲਣਾ ਸ਼ੁਰੂ ਕੀਤਾ ਸੀ, ਜਿਸ ਦੀਆਂ ਕੁਝ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਇਸ ਸਮੇਂ ਸਾਹਮਣੇ ਆ ਰਹੀਆਂ ਨੇ, ਜਿਸ ਦੀ ਕਿ ਅਧਿਕਾਰਤ ਤੌਰ ਤੇ ਪੁਲਿਸ ਵੱਲੋਂ ਹਜੇ ਕੋਈ ਪੁਸ਼ਟੀ ਨਹੀਂ ਕੀਤੀ ਗਈ, ਪਰ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਤੇ ਜੋ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਕਿਹਾ ਗਿਆ ਹੈ ਕਿ ਜੈਸੀ ਸਟਰੈਂਗ ਨੂੰ ਜਾਣਨ ਵਾਲੇ ਭਾਈਚਾਰੇ ਦੇ ਵਿੱਚ ਹੀ ਇੱਕ ਵਿਅਕਤੀ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਉਸੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ।